ਤੋਂ ਬਚਾ ਕੇ।
ਕੋਈ ਨਹੀਂ, ਕੋਈ ਨਹੀਂ, ਬਸ।
ਪੱਗ ਤੋਂ ਬਚਾ ਕੇ ਰਾ।
ਕੋਈ ਨਹੀਂ, ਗੱਪੀ ਪਾ ਲੈਂਦੇ
ਪੱਗ ਛੱਡ ਦੇ, ਬਾਹਰ ਛੱਡੋ, ਬਾਹਰ ਛੱਡੋ।
ਹੁਣ ਹੁਣ ਕੀ ਸੋਚਦੇ ਹੋ, ਹੁਣ ਸੈਟੀਸਫਾਈਡ ਹੋ? ਜੋ ਤੁਸੀਂ ਕਹਿ ਰਹੇ ਸੀ ਕਿ ਦਸ ਹਜ਼ਾਰ ਤਾਂ ਮੇਰਾ ਜਦੋਂ ਪਾਰ ਕਰ ਜਾਏਗਾ
ਸਰ ਟਾਰ- ਸਰ ਟਾਰਗੇਟ ਮੇਰਾ ਪੰਦਰਾਂ ਹਜ਼ਾਰ ਕਿਹਾ ਸੀ ਸਰ। ਹਜੇ ਥੋੜਾ ਜਿਹਾ ਤਿੰਨ ਹਜ਼ਾਰ ਹੋਰ ਖੜ ਜਾਓ, ਹਜੇ ਨਾ ਮਨ ਥੋੜਾ ਜਿਹਾ ਡਰਦਾ ਸੀ।
ਅੱਛਾ, ਹਾਲੇ ਵੀ ਮਨ ਦੇ ਵਿੱਚ ਲੱਗੀ ਹੋਈ ਹੈ?
ਡਰਦਾ।
ਪਰ ਤੁਹਾਡੇ ਸਮਰਥਕ ਜਿਹੜੇ ਨੇ, ਉਹ ਕਿਸੇ ਪਾਸੇ
ਉਹ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਜੀ, ਉਹ ਆਪ ਮੁਹਾਰੇ ਹੋ ਗਏ ਜੀ। ਲੱਗਦਾ ਰਿਹਾ।
ਬਹੁਤ ਵਲਵਲੇ ਸੀ ਬਈ, ਬਹੁਤ ਵਲਵਲੇ ਸੀ।
ਤੁਸੀਂ ਦੇਖ ਹੀ ਰਹੇ ਹੋ।
ਲੱਗਦਾ ਕਿ ਜਿਹੜੇ ਫੈਕਟਰਸ ਦੀ ਆਪਾਂ ਫੈਕਟਰਸ ਦੀ ਗੱਲ ਕੀਤੀ ਸੀਗੀ, ਉਹਨਾਂ ਚੋਂ ਕਿਹੜਾ ਫੈਕਟਰ ਪਾਸ ਹੋਇਆ ਤੇ ਕਿਹੜਾ ਫੈਕਟਰ ਫੇਲ ਹੋਇਆ?
ਹਜੇ ਹੋਰ ਠਹਿਰ ਜੋ ਘੰਟਾ ਇੱਕ। ਸਰ, मेरी जीत नहीं है, पब्लिक की जीत है।
सर, आपके समर्थक तो अभी से जीत मान गए, लेकिन राउंड अभी बाकी है, आप किस तरीके से?
अभी चार पांच राउंड बाकी हैं, चार राउंड के करीब बारह हजार क्रॉस कर दिए।
ਪੰਜ ਰਾਉਂਡ ਰਹਿ ਗਏ।
साढ़े पांच
ਸਾਢੇ ਪੰਜ ਰਾਉਂਡ
ਤੇ ਆਪਾਂ ਕ੍ਰਾਸ ਕਿੰਨਾ ਕਰ ਗਏ?
ਅੱਠ ਰਾਉਂਡ ਦੇ ਆਪਾਂ ਸੱਤ ਰਾਉਂਡ ਤੋਂ ਬਾਅਦ ਜੀ ਦਸ ਗਿਆਰਾਂ ਹਜ਼ਾਰ ਤੇ ਹੋ ਗਈ।
ਗਿਆਰਾਂ ਹਜ਼ਾਰ ਲੀਡ ਕਰ ਰਹੇ।
क्या आश्वस्त कितने हैं कि
ਸੱਤ ਰਾਉਂਡ ਤੋਂ ਬਾਅਦ ਦਸ ਸੱਤ ਸੌ।
सर, मेरा टारगेट था कि पंद्रह और बीस के बीच में हम जाएंगे, ये ये हम सोच के चले, तो लग रहे हैं कि हम हम टच कर जाएंगे बड़े राउंड।
ਕਿਹਾ ਸੀਗਾ ਦਸ ਹਜ਼ਾਰ ਤੋਂ ਪਾਰ ਕਰਕੇ ਕੁਝ ਬੋਲਾਂਗੇ, ਹੁਣ ਹੁਣ ਦੱਸੋ ਜੀ।
ਸਰ, ਕਿਹਾ ਸੀ, ਪਰ ਹਜੇ ਵੀ ਥੋੜਾ ਜਿਹਾ ਰੁਕ ਜਾਓ। ਹਾਂ, ਡਰ ਚੰਗਾ ਹੁੰਦਾ ਜੀ, ਡਰ ਚੰਗਾ ਹੁੰਦਾ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹਾਂਜੀ, ਹਾਂ।
ਲੰਬੇ ਅਰਸੇ ਤੋਂ ਜਿਹੜੀ ਜਿੱਤ ਮਿਲ ਰਹੀ ਹੈ, ਤੁਹਾਨੂੰ ਕੀ ਕਹਿਣਾ, ਕਿੰਨੀ ਖੁਸ਼ੀ ਹੈ?
ਸਰ, ਇਹ ਜਿੱਤ ਸਰ ਲੋਕਾਂ ਦੀ ਜਿੱਤ ਹੈ ਜੀ, ਡਿੰਪੀ ਦੀ ਜਿੱਤ ਨਹੀਂ ਹੈ। ਇਹ ਉਹਨਾਂ ਦੀ ਜਿੱਤ ਹੈ ਜੀ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ। ਇੱਕ ਮਹੀਨਾ ਹੋ ਗਿਆ ਜੀ, ਦਿਨ ਰਾਤ ਇਹਨਾਂ ਨੇ ਕੰਮ ਕੀਤਾ। ਇਹ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਜੀ। ਡਿੰਪੀ ਕੀ ਚੀਜ਼ ਹੈ ਜੀ?
ਸਾਹਿਬ, ਜਿਹੜਾ ਖੁਸ਼ੀ ਬਹੁਤ ਨਜ਼ਰ ਆ ਰਹੀ ਹੈ ਲੋਕਾਂ 'ਚ।
ਇੱਕ ਹਫ਼ਤੇ ਦਾ ਜਿਹੜਾ ਟਾਈਮ ਵਧਿਆ ਸੀਗਾ ਚੋਣਾਂ ਦੇ ਵਿੱਚ, ਲੱਗਦਾ ਕਿ ਉਹ ਵੀ ਇੱਕ ਕਿਤੇ ਨਾ ਕਿਤੇ
ਹਾਂ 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 ਬਿਲਕੁਲ ਬਿਲਕੁਲ ਸਰ, ਸਾਨੂੰ ਸਮਾਂ ਹੋਰ ਮਿਲਿਆ ਸਰ ਕੰਪੇਨ ਕਰਨ ਦਾ, ਉਹਦਾ ਵੀ ਫਾਇਦਾ ਹੀ ਹੋਇਆ ਜੀ, ਫਾਇਦਾ ਹੀ ਹੋਇਆ ਉਹਦਾ ਵੀ, ਉਹਦਾ ਵੀ ਕਾਫੀ ਫਾਇਦਾ ਹੋਇਆ।
ਓਕੇ।